ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਅੱਜ ਦੀ ਵੀਡੀਓ 'ਚ 3 ਵਹਿੜਾਂ ਵਿਖਾਉਣੀਆਂ, ਤਿੰਨੇ ਵਹਿੜਾਂ ਰਾਜੀ, ਐ ਨਹੀਂਗਾ ਕਿ ਮਰੀਆਂ ਹੰਭੀਆਂ ਜੀਆਂ ਹੋਣਗੀਆਂ। ਲਾਲ ਰੰਗ ਦੀ ਵੱਛੀ ਵੇਖੋ ਕਿੰਨੀ ਪਲੀ ਆ, ਪੂਰੀ ਭਾਰੀ ਫੁੱਲ ਜਾਨ ਵਾਲੀ ਆ। ਇੱਧਰ ਇੱਕ ਪ੍ਰਿੰਟ ਵਾਲੀ ਆ ਵੀ ਪੂਰੀ ਰਾਜੀ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ।
ਬਲੂਨ ਵੱਛੀ ਹੈ।
ਵਹਿੜਾਂ ਰਾਜੀ ਹੋਣ, ਫੁੱਲ ਵਜਨ ਚ ਹੋਣ ਤੇ ਜਾਨਵਰ ਨੇ ਆਪੇ ਦੁੱਧ ਦੇਣਾ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਸੀਲ ਸਾਊ ਫੁੱਲ ਆ।
ਇਹ ਵੀ ਪੂਰੀਆਂ ਹੋਣਗੀਆਂ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਮ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
8548808781, 8548808781।
ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਸੂੰਦੀ ਆ। ਦੁੱਧ ਮਾਲਕਾਂ ਨੇ ਦੱਸਿਆ ਵੀ 17-18 ਲੀਟਰ ਆਪਾਂ ਪਹਿਲੇ ਸੂਏ ਦਾ ਚੋਇਆ ਹੋਇਆ।
ਠੀਕ ਹੈ।
ਇੰਨਾ ਕਹਿ ਕੇ ਆਪਾਂ ਦੇ ਦਿਆਂਗੇ।
ਸਹੀ।
ਦੁੱਧ ਉਹਦਾ 20 ਲੀਟਰ ਵੀ ਪਿਆ ਜਾਵੇ, ਪਰ ਆਪਾਂ ਇੰਨਾ ਕਹਿ ਕੇ ਦੇਵਾਂਗੇ। ਕੱਲ ਨੂੰ ਅਗਲਾ ਬੰਦਾ ਆਪਾਂ ਨੂੰ ਐ ਨਹੀਂ ਕਹਿ ਸਕਦਾ ਵੀ ਹਨਾ ਤੂੰ ਇੰਨਾ ਕਹਿਤਾ ਸੀਗਾ।
ਸਮਾਂ ਹਾਂ ਸਹੀ ਹੈ।
ਦਵਾ ਲੈ ਜੇ, ਸਮਾਂ ਲੈ ਜੇ, 5 ਤੋਂ 6 ਦਿਨ ਲਊਗੀ।
ਠੀਕ ਹੈ।
ਡੇਟ ਮੁਤਾਬਕ ਇਹਦੇ ਇੰਨੇ ਦਿਨ ਬਾਕੀ ਆ। ਜਾਣੀ ਪਲੀ ਪੁਲੀ ਸੰਭੀ ਆ, ਜਾਣੀ ਇੰਨਾ ਦੁੱਧ ਦੇਣ ਦਾ ਹੱਕ ਹੈ।
ਜਾਇਜ਼ ਆ ਮੁੱਲ
ਜੈ ਜੀ ਬੋਲ। ਇਹ 60 ਚੋਂ 1000 ਰੁਪਏ ਛੋੜ ਕਰ ਦਿਆਂਗੇ ਨਾੜ ਦੇ।
59 ਦੀ।
ਹਾਂਜੀ, ਬਹੁਤ ਆ ਢਿੱਲਾ ਢੁੱਲਾ ਹਜੇ ਬਹੁਤ ਪਈਆਂ।
ਦੋਸਤੋ, ਵਾਲ ਢਿੱਲਾਂ ਬਹੁਤ ਪਈਆਂ, ਹਵਾਨਾ ਰਬੜ ਵਾਂਗੂ ਵੱਧਦਾ।
ਹਾਂ, ਬਾਕੀ ਪਲੀ ਪੁਲੀ ਚੰਗੀ ਆ।
ਬਾਕੀ ਰਾਜੀ ਬਹੁਤ ਹੈ।
ਹਾਂ, ਕੋਈ ਆਏ ਨਹੀਂ ਵੀ ਲਾਲ ਰਿੱਛੀ ਲਾ ਦੂੰਗੇ
ਹਾਂ, ਬਾਕੀ ਜਾਨਵਰ ਰਾਜੀ ਹੋਵੇ ਫੇਰ ਹੀ ਜਾਨਵਰ ਨੇ ਦੁੱਧ ਦੇਣਾ, ਤੇ ਜੇ ਜਾਨਵਰ ਮਰਿਆ ਹੰਭਿਆ ਜਾਵੇ, ਆਪ ਹੀ ਮਸਾਂ ਤੁਰਦਾ ਹੋਵੇ, ਤੇ ਫੇਰ ਉਹਨੇ ਬਾਲਟੀ ਦੁੱਧ ਦੀ ਕਾਹਦੀ ਭਰਨੀ ਆ। ਚਾਰ ਚੁਫੇਰੋਂ ਗੋਲ ਮਟੋਲ ਪਈ ਆ, ਮਰਾਸੀਆਂ ਦੇ ਢੋਲ ਵਰਗੀ ਆ। ਹਵਾਨਾ ਸੋਹਣਾ, ਮੋਟੇ ਮੋਟੇ ਥਾਣ ਆ, ਚਾਰ ਹੀ ਥਾਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਦਿਨ ਲੈ ਜਾਣੇ ਨੇ, 5 ਲੈ ਜੇ 6 ਲੈ ਜੇ, ਇੰਨੇ ਕੁ ਦਿਨ ਬਾਈ ਦੱਸਦਾ ਮਸਾਂ ਹੀ ਲਊ।
ਭਾਈ, ਇੰਨੇ ਕੁ ਦਿਨ ਮਸਾਂ ਲਊਗੀ।
60,000 ਚੋਂ ਬਾਈ ਕਹਿੰਦਾ 1000 ਛੱਡ ਦੂੰਗਾ, ਕੋਈ ਗੱਲ ਨਹੀਂ, ਮੌਕੇ ਤੇ 2-400 ਹੋਰ ਛੱਡ ਦੂ ਬਾਈ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆ ਜਾਓ।
ਕਹਿਣ ਨੂੰ ਆਪਾਂ 70 75 ਕਰੀ ਜਾਂਦੇ ਲੋਕਾਂ ਕੋਲ, ਕੋਈ ਫਾਇਦਾ ਨਹੀਂਗਾ ਯਾਰ। ਕੋਈ ਮੁੜ ਕੇ ਕੀ ਫਾਇਦਾ, ਉਹਨੇ ਘੱਟ ਜਾਣਾ। ਬਜਾਇਜ਼ ਜਾਂ ਮੁੱਲ ਰੱਖੇ, ਲੈਣ ਵਾਲੇ ਨੂੰ ਵੀ ਸੌਖਾ ਹੋ ਜੇ ਤੇ ਆਪਾਂ ਨੂੰ ਵੀ ਸੌਖਾ ਹੋ ਜੇ ਵਿੱਚ।
ਸਹੀ ਹੈ, ਸਹੀ ਹੈ। ਦੋਸਤੋ, ਇਸ ਗੱਲੋਂ ਬਾਈ ਇਮਾਨਦਾਰ ਹੈ, ਮੁੱਲ ਜਾਇਜ਼ ਹੀ ਹੁੰਦੇ ਆ, ਇਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਵੈੜ ਦਿੰਦਾ ਕੌਣ ਆ। ਬਾਕੀ ਆਪਾਂ ਅੱਗੇ ਵੀ ਕਹਿੰਦੇ ਹੁੰਦੇ ਆ, ਦੁਬਾਰਾ ਵੀ ਕਹਿ ਦੇਣਾ ਕਿ ਜੇ ਕਿਸੇ ਨੂੰ ਲੱਗਦਾ ਮੁੱਲ ਬਾਹਲੇ ਆ, ਅਗਲਾ ਕੋਈ 2-4 ਪਿੰਡ ਤੁਰ ਫਿਰ ਕੇ ਗੇੜਾ ਦੇ ਆਵੇ ਤੇ ਮੁੱਲ ਦਾ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ
ਐਡੀ ਵਹਿੜ ਵੇਖ, ਐਡੀ ਵਹਿੜ ਵੇਖ ਲੈ, ਇਸ ਮੁੱਲ 'ਚ ਕੋਈ ਦੇ ਜਾਵੇ ਫਿਰ ਕਵੇ, ਪਰ ਹੋਵੇ ਐਡੀ, ਇਹ ਨਹੀਂ ਹੋਵੇ ਵਹਿੜ ਛੋਟੀ ਹੋਵੇ ਤਾਂ ਕਹਿੰਦੇ ਆਮ ਆ।
ਹਾਂ ਉਹ ਤਾਂ ਫਿਰ ਤਾਂ ਵੈੜ ਛੋਟੀ ਦਾ ਤਾਂ ਫਿਰ ਫਰਕ ਪਊ ਪਊ।
ਹਾਂ,
ਜੇ ਕੋਈ ਤੋਕੜ ਨਾਲ ਸੱਜਰ ਲਾਈ ਜਾਵੇ ਉਹ ਵੀ ਫਰਕ ਪੈਣਾ ਹੀ ਆ।
ਉਹਦਾ ਰਲ ਨਹੀਂ ਹੈਗੀ।
ਤੋਕੜ ਦਾ ਮੁੱਲ ਤੋਕੜ ਵਾਲਾ ਰਹਿਣਾ, ਸੱਜਰ ਦਾ ਸੱਜਰ ਵਾਲਾ ਲੈਣਾ। ਜਮਾਂ ਜਾਇਜ਼ ਮੁੱਲ, 1000 ਘੱਟ 60,000 ਦੀ ਦੇ ਦੇਣੀ ਮੌਕੇ ਤੇ, ਕੋਈ ਗੱਲ ਨਹੀਂ, 4-500 ਮਾਨਤਾਨ ਬਾਈ ਕਰ ਦੂ, ਛੋਟ ਛੱਪਾ, ਬੇਫਿਕਰ ਹੋ ਕੇ ਆ ਜਾਓ। 17-18 ਪਹਿਲਾਂ ਨੇ ਦੁੱਧ ਦਿੱਤਾ, ਦੁੱਧ ਬਾਈ ਕਹਿੰਦਾ 20 ਕਿਲੋ ਪਿਆ ਜੂ, ਪਰ ਤੁਸੀਂ 17-18 ਮੰਨ ਕੇ ਹੀ ਸੌਦਾ ਕਰਿਓ। ਫੁੱਲ ਜਾਨ ਵਾਲੀ ਵੱਛੀ, ਜਮਾਂ ਜਾਇਜ਼ ਮੁੱਲ। 2 ਨੰਬਰ ਬਾਈ,
ਇਹ ਪਹਿਲਾ ਸੂਆ ਸੂੰਦੀ ਆ, ਹਜੇ ਦੰਦਾਂ 'ਚ ਹੀ ਆ ਵੱਛੀ, ਮੇਰੇ ਹਿਸਾਬ ਨਾਲ ਚਾਰ ਦੰਦ ਹੀ ਆ।
ਕਿੰਨੇ ਕੁ ਦਿਨ ਲੈ ਜੂ,
ਦਿਨ ਇਹ ਵੀ ਲੈ ਜੂ, 2-4 ਦਿਨ ਹੀ ਲਊਗੀ, ਬਾਹਲੇ ਨਹੀਂ ਲੈਂਦੀ ਗੀ। ਦੁੱਧ 12-13 ਲੀਟਰ ਪਿਆ ਦੂ, ਸੀਲ ਸਾਊ ਬਹੁਤ ਆ, ਕੋਈ ਉਹਨਾਂ ਸਾਹੀਵਾਲ ਵਾਲੇ ਕੰਮ ਨਹੀਂ ਗੇ ਇਹਦੇ।
ਕਿੰਨਾ ਕੁ ਦੁੱਧ ਪਿਆ? ਠੀਕ ਹੈ,
ਮੱਛੀ ਬਹੁਤ ਜਾਨ ਵਾਲੀ ਆ।
ਸੀਲ ਸਾਊ ਫੁੱਲ ਹੈ। ਦੋਸਤੋ, ਇਹ ਹੁੰਦੀ ਇਮਾਨਦਾਰੀ ਗੱਲ। ਬਾਈ ਕਹਿੰਦਾ ਇਹਨੇ ਦਿੱਤਾ 17-18 ਪਹਿਲਾਂ ਨੇ, 17-18 ਮੰਨ ਕੇ ਹੀ ਸੌਦਾ ਕਰ ਲਿਓ, ਹੋ ਸਕਦਾ 20 ਕਿਲੋ ਪਿਆ ਜੇ।
ਇਹ ਬਾਈ ਕਹਿੰਦਾ 12 13 ਪਿਆ ਜੂਗੀ, 12 ਕਿਲੋ ਦੁੱਧ ਮੰਨ ਕੇ ਸੌਦਾ ਕਰ ਲਿਓ। ਜੇ ਕਹਿਣਾ ਹੁੰਦਾ ਤਾਂ ਵੱਛੀ ਆ ਵੀ ਰਾਜੀ ਇਹਦਾ ਵੀ।
ਕਹਿਣ ਨੂੰ ਮੈਂ ਵੀ 15, ਇਹਦਾ ਵੀ 15 ਕਿਲੋ ਕਹਿ ਦਿੰਦਾ, ਪਰ ਹੋ ਸਕਦਾ ਵੀ 15 ਪਿਆ ਜਾਵੇ। ਆਪਾਂ 12 13 ਦੇ ਅੰਦਾਜ਼ਾ ਲਾ ਕੇ ਲਈ ਆ, ਇੰਨਾ ਕੁ ਦੁੱਧ ਆਰਾਮ ਨਾਲ ਦੇ ਜੂਗੀ ਕਿਸੇ ਨੂੰ ਜਿਹਨੂੰ ਮਰਜ਼ੀ।
ਜਾਇਜ਼ ਜਿਹਾ ਮੁੱਲ।
ਇਹ ਜਮਾਂ ਹਾਂ ਨਹੀਂ ਕਰਨੀ ਆ, 46,000 ਰੁਪਏ ਦੀ ਦੇ ਦਿਆਂਗੇ।
ਹਾਂ ਨਹੀਂ, ਸਹੀ ਹੈ, ਜਮਾ ਜਾਇਜ਼ ਮੁੱਲ 40 ਤੇ 6 46,000 ਦੀ ਬਾਈ ਕਹਿੰਦਾ ਦੇ ਦੇਣੀ ਆ।
ਬੱਚੀ ਪਲੀ ਪਲੀ ਸਮਝ ਬਹੁਤ ਆ ਯਾਰ।
ਹਾਂ, ਬਾਕੀ ਗਰਮੀਆਂ ਦਾ ਤੋਹਫਾ ਹੀ ਆ, ਅੱਗੇ ਹੁਣ ਗਰਮੀ ਆ ਜਾਣੀ ਆ ਤੇ ਨਾ ਭੋਰਾ ਗਰਮੀ ਮਨਾਵੇ, ਮੱਝਾਂ ਵਰਗਾ ਦੁੱਧ ਹੋਊ, ਮੱਝ ਵਾਲੇ ਹਿਸਾਬ ਨਾਲ ਮੰਨ ਕੇ ਸੌਦਾ ਕਰ ਲੇ।
ਸੰਗਲ ਪਾਇਆ ਸੀ ਘਰੇ ਪਿਆ ਆ, ਮੂਹਰੇ ਰਸਾ ਰਸਾ ਵਹਿ ਆ ਕੇ ਪਾਇਆ, ਬੱਚੀ ਲੱਭਦੀ ਆ।
ਠੀਕ ਹੈ ਦੋਸਤੋ, ਬਾਈ ਕਹਿੰਦਾ ਸੰਗਲ ਪਾਇਆ ਵਾ ਸੀਗਾ, ਧਲਿਆਰਾ ਮੈਂ ਹੀ ਪਾਇਆ। ਬਾਈ ਕਹਿੰਦਾ ਤੁਹਾਨੂੰ ਪਤਾ ਹੀ ਆ ਸਾਰੇ ਵਪਾਰੀ ਸੰਗਲ ਲਾ ਆਉਂਦੇ ਆ, ਧਲਿਆਰੇ ਪਾਉਂਦੇ, ਕਿਉਂਕਿ ਸੰਗਲ ਨਾਲ ਪਸ਼ੂ ਤੋਰਨਾ ਫੇਰਨਾ ਗੇੜਾ ਕਢਾਉਣਾ ਔਖਾ, ਕਿਉਂਕਿ ਉਹ ਖਿੱਚ ਕੇ ਲੈ ਜਾਂਦਾ। ਰੱਸਾ ਪਾਇਆ ਹੋਵੇ ਜਾਨਵਰ ਥੋੜ੍ਹਾ ਕਾਬੂ ਆ ਜਾਂਦਾ।
ਬੱਚੀ ਬਹੁਤ ਜ਼ਿਆਦਾ ਜਾਲੀ ਆ, ਕੋਈ ਆਏ ਨਹੀਂ ਕਿ ਉਹਨਾਂ ਨੇ ਜਵਾਕਾਂ ਵਾਂਗੂ ਹੀ ਪਾਲੀ ਸੀਗੀ ਬੱਚੀ।
ਠੀਕ ਹੈ, ਮੋਟੇ ਮੋਟੇ ਥਾਣ ਆ।
ਹਾਂ, ਢਿੱਲਾ ਢਿੱਲਾ ਢੁੱਲਾ ਬਹੁਤ ਪਈਆਂ ਬੱਚੀ ਕੋਲੇ।
ਹਾਂ, 2-4 ਦਿਨ ਲੈ ਜੂਗੀ, ਸਾਰੀ ਵਾਲ ਢਿੱਲ ਕੱਢ ਕੇ ਸੂ ਪੂਰੀ ਭਾਰੀ ਫੁੱਲ ਜਾਨ ਵਾਲੀ 46,000 ਦੀ ਦੇ ਦੇਣੀ ਆ।
ਹਾਂ,
ਮੌਕੇ ਤੇ ਕੋਈ 2-400 ਮਾਨ ਤਾਨ ਵੀ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਪਹਿਲਣ ਵੱਛੀ ਆ, ਮੱਝ ਵਰਗਾ ਥਾਣ, ਮੱਝ ਵਰਗਾ ਦੁੱਧ, ਥਣ ਵੀ ਮੱਝਾਂ ਵਰਗਾ ਹੀ ਆ। ਨਹੀਂ ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਥਣ ਆ, ਮੱਝ ਵਰਗਾ ਹੀ ਥਣ ਆ।
ਥਣਾ ਥੁਣਾ ਦੀ ਭਾਰ ਪਿੱਛੇ ਦੀ ਓਕੇ ਸਾਰੀਆਂ ਦੀਆਂ, ਕਿਸੇ ਆਪਾਂ ਸਾਰੇ ਦੀ ਗਾਰੰਟੀ ਲਵਾਂਗੇ। ਹਾਂਜੀ, ਬਾਕੀ ਦੁੱਧ ਆਦੀ ਅਗਲੇ ਨੇ ਪਾ ਕੇ ਜਿਹਦੇ ਚੋਣਾ।
ਸਹੀ ਆ। ਹਾਂ, ਦੁੱਧ ਤਾਂ ਅਗਲਾ ਜੇ ਦਾਣਾ ਪਾਊਗਾ ਤੇ ਆਪੇ ਲੈ ਲੂਗਾ।
ਹਾਂਜੀ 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 ਹਾਂ,
ਹੁਣ ਬਾਈ ਨੇ 12 ਕਿਲੋ ਕਿਹਾ, ਐਦੂ ਘੱਟ ਹੁਣ ਕੀ ਦੇ ਦੂ? ਇਹ ਕਿਹੜਾ ਮੱਝ ਆ, ਵਹਿੜਾਂ ਤਾਂ ਆਮ ਹੀ 12 13 ਦੇ, ਜਮਾਂ ਘੱਟ ਤੋਂ ਘੱਟ ਦੁੱਧ ਦੱਸ।
ਇਹ ਤਾਂ ਜਮਾ ਘੱਟ ਕਰਕੇ ਗਿਆ ਹੋਇਆ ਦੁੱਧ ਨੂੰ ਵੱਧ ਹੀ ਪੈ ਜਾਣਾ ਦੁੱਧ, ਹੋ ਸਕਦਾ 14 ਦਾ 15 ਵੀ ਪਿਆ ਜਾਵੇ, ਤੇ ਪਰ ਆਪਾਂ ਇੰਨਾ ਕਹਿ ਕੇ ਲਈ ਆ।
ਹਾਂ, ਜਮਾਂ ਘੱਟ ਤੋਂ ਘੱਟ ਆ, ਕਿਉਂਕਿ ਮੱਝਾਂ ਆਮ ਨਾਰਮਲ 9-10 ਦਿੰਦੀਆਂ, ਚੰਗੀ ਮੱਝ ਕੋਈ ਬਾਅਦ ਚ 14 ਵੀ ਦੇ ਦਿੰਦੀ, 15 ਵੀ ਦੇ ਦਿੰਦੀ, ਉਹ ਥੋੜ੍ਹੀਆਂ ਮੱਝਾਂ, ਪਰ ਵਹਿੜਾਂ ਤਾਂ ਆਮ ਹੀ ਇੰਨਾ ਦੁੱਧ ਦੇ।
ਹਾਂ, ਪਰ ਦੁੱਧ ਮੱਝਾਂ ਵਰਗਾ ਹੀ ਹੋਊਗਾ, 14-15 ਕਿਲੋ ਵਾਲੀ ਆਪਾਂ ਮੱਝ ਲਵਾਂਗੇ ਲੱਖੋਂ ਟੱਪਦੀ ਆ ਯਾਰ। ਹਾਂ, ਇਹਦਾ ਇਹ ਚੀਜ਼ਾਂ ਤਾਂ ਹੈਗੀਆਂ।
ਹਾਂ, 3 ਨੰਬਰ।
ਤਾਂ ਨੰਬਰ ਇਹ ਜਰਸੀ ਆ ਵੀਰੇ, ਦੂਜਾ ਸੂਆ ਸੂੰਦੀ ਆ। ਇਹ ਪਿਛਲੀ ਵੀਡੀਓ 'ਚ ਆਪਾਂ ਪਾਈ ਸੀ, ਆਪਾਂ 57,000 ਮੁੱਲ ਕਰਿਆ ਸੀ, ਬੰਦੇ ਨੇ 57 ਦਾ ਸੌਦਾ ਕੀਤਾ ਸੀ, 2000 ਸਾਈ ਪਾਈ ਸੀ, ਲੈਣ ਨਹੀਂ ਆਇਆ ਗਿਆ।
ਅੱਛਾ,
ਹਾਂ, ਅੱਜ ਆਪਾਂ ਉਹ ਦੋ ਆਪਣੇ ਕੋਲ ਅੱਜ 55 ਦੀ ਦੇ ਦਿਆਂਗੇ ਬੱਚੀ।
ਦਿਨ ਕਿੰਨੇ ਲੈ ਜੂ
ਦਿਨ ਬਸ ਹੁਣ ਤਾਂ ਤਿਆਰੀਆਂ 'ਚ ਹੀ ਆ, 2 3 2 3 2 ਜਾਂ 3 ਦਿਨ ਲਊਗੀ।
ਦੁੱਧ?
ਦੁੱਧ 17-18 ਲੀਟਰ ਪਾਊਗੀ, 17 ਕੁ ਮੰਨ ਕੇ ਕੋਈ ਵੀ ਬੰਦਾ ਲੈ ਲੇ।
ਠੀਕ ਹੈ ਦੋਸਤੋ, 17 18 ਦੁੱਧ ਪਿਆ ਜੂ, 17 ਮੰਨ ਕੇ ਕੋਈ ਵੀ ਸੌਦਾ ਕਰ ਲੇ।
ਅਗਲਾ ਕਹਿੰਦਾ ਝੂਠ ਹੋਇਆ, ਸਾਈ ਦਾ ਸਾਈ ਪਾਈ ਹੋਈ ਆਪਾਂ ਦਿਖਾ ਸਕਦੇ ਹਾਂ ਵੀ ਸਾਈ ਪਾਈ ਹੋਈ ਆ ਬੰਦੇ ਨੇ,
ਕਾਫੀ ਕਲਰ ਦੀ ਜਰਸੀ ਆ। ਠੀਕ ਹੈ ਦੋਸਤੋ, ਸਾਈ ਦੀ ਫੋਟੋ ਮਿਲ ਜੂ ਤੁਹਾਨੂੰ, ਨੋਟੀਫਿਕੇਸ਼ਨ ਬਾਈ ਵਿਖਾ ਦੂ। 2000 ਖਾਤੇ 'ਚ ਆਇਆ ਵਾ, ਐ ਨਹੀਂ ਹੋਊਗਾ ਕਿ ਉਹੀ ਹਵਾ 'ਚ ਗੱਲ ਕਰਤੀ ਕਿ 2000 ਆਇਆ ਸੀ, ਅੱਜ ਉਹੀ 2000 ਘਟਾ ਕੇ ਮੁੱਲ ਪਾਤਾ। 2000 ਆਇਆ, ਮੈਸੇਜ ਵਿਖਾ ਦੂ ਬਾਈ, ਹਿਸਟਰੀ 'ਚੋਂ ਕੱਢ ਕੇ ਤੁਹਾਨੂੰ ਮੈਸੇਜ ਵਿਖਾ ਦੂਗਾ ਕਿ 2000 ਫਲਾਨੇ ਨੰਬਰ ਤੋਂ ਫਲਾਨੇ ਬੰਦੇ ਕੋਲੋਂ ਆਇਆ।
ਕਿਉਂਕਿ ਕਿਸੇ ਨੂੰ ਕਿਹੜਾ ਪਤਾ ਵੀ ਪਾਇਆ ਕਿ ਨਹੀਂ ਪਾਇਆ।
ਹਾਂ,
ਆਪਣੇ ਕੋਲੇ ਆਇਆ ਉਹਨਾਂ ਇਹਦਾ ਘੱਟ ਕਰਤਾ।
ਹਾਂ, 2000 ਆਇਆ ਤੇ ਉਹੀ 2000 ਬਾਈ ਕਹਿੰਦਾ ਮੁੱਲ ਘਟਾਤਾ, ਨਹੀਂ 57 ਦੀ ਦੇਣੀ ਸੀ, ਹੁਣ 55 ਦੀ ਦੇ ਦੂ। ਛੋੜ ਛੱਪਾ ਤਾਂ ਚਲੋ ਹੋ ਹੀ ਜਾਣਾ।
ਵੈੜ ਤਾਂ ਉਹੀ ਆ।
ਹਾਂ,
ਇਹ ਅੱਜ 55 ਕਾਹਤੋਂ ਕਰੂੰਗਾ ਮੈਂ, ਹੁਣ ਤਾਂ ਸਗੋਂ ਦੀ ਤਿਆਰ ਹੋਈ ਜਾਂਦੀ ਆ, ਹੁਣ ਤਾਂ ਵੱਧ ਮੁੱਲ ਕਰਨ ਦਾ ਟਾਈਮ ਆ।
ਹਾਂ ਹਾਂ, ਸਹੀ ਆ। ਮੋਟੇ ਮੋਟੇ ਥਣ ਆ, ਜਰਸੀ ਬਰੀਡ ਹੈ, ਕਾਫੀ ਕਲਰ ਦੀ ਜਰਸੀ, ਸੋਹਣਾ ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਵੱਡੀ ਵਹਿੜ ਕੱਦ ਵਾਲੀ।
ਸੀਲ ਸਾਹਿਬ ਇਹ ਵੀ ਬਹੁਤ ਸਾਰੀਆਂ, ਜਿਹੜੀ ਜਿਹੜੀ ਥੱਲੇ ਮਰਜ਼ੀ ਬਹਿ ਜਾਓ ਸਾਰੀਆਂ ਸੀਲ ਆ।
ਸੀਲ ਸਾਊ ਸਾਰੀਆਂ ਫੁੱਲ, ਜਿਹੜੀ ਵਹਿੜ ਥੱਲੇ ਮਰਜੀ ਬਹਿ ਜੇ, ਜਮਾ ਜਾਇਜ਼ ਮੁੱਲ 55,000 ਦੀ ਦੇ ਦੇਣੀ ਆ।
ਹਾਂ, ਜਿੱਥੇ ਮਰਜ਼ੀ।
ਜਰਸੀ ਬਰੀਡ ਆ, ਕਾਫੀ ਕਲਰ ਆ, ਮੱਝਾਂ ਵਰਗਾ ਦੁੱਧ, ਜਮਾ ਜਾਇਜ਼ ਮੁੱਲ 55,000 ਚੋਂ ਛੋੜ ਕਰ ਦੂ ਬਾਈ।
ਉਧਰੋਂ ਜਾ।
ਇਹਦਾ ਮੁੱਲ 1000 ਛੱਡ ਦੂੰ ਬਾਈ ਕਹਿੰਦਾ 60,000 ਚੋਂ, ਕੋਈ ਮੌਕੇ ਤੇ ਵੀ 2-400 ਮਾਨਤਾਨ ਹੋ ਜੂ। 17 18 ਪਹਿਲਾਂ ਨੇ ਦੁੱਧ ਦਿੱਤਾ, 17 18 ਮੰਨ ਕੇ ਸੌਦਾ ਕਰ ਲੇ। ਫੋਨ ਨੰਬਰ ਸਕਰੀਨ ਤੇ ਆ। ਜਮਾਂ ਜਾਇਜ਼ ਮੁੱਲ ਦੀਆਂ ਤਿੰਨ ਸੋਹਣੀਆਂ ਵਹਿੜਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।